ਹੈਲੋ ਜੀ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਬੱਚੇ ਕਹਿੰਦੇ ਅਸੀਂ ਸਨੋ ਦੇਖਣੀ ਆ ਤੇ ਅੱਜ ਇਹਨਾਂ ਨੂੰ ਅਸੀਂ ਦਿਖਾਉਣ ਜਾਣਾ ਸਨੋ। ਅੱਜ ਸਾਡੇ ਇਦਾਂ ਹੈ ਜੀ, ਪਹਾੜਾਂ ਦੇ ਵਿੱਚ ਫੇਰ ਸਨੋ ਪੈ ਗਈ ਆ ਜੂਨ ਮਹੀਨੇ ਦੇ ਵਿੱਚ। ਇਹਨਾਂ ਨੂੰ ਅੱਜ ਉੱਥੇ ਲੈ ਕੇ ਜਾਵਾਂਗੇ ਦਿਖਾਉਣ ਲਈ। ਓਕੇ ਜੀ, ਫਿਰ ਮਿਲਦੇ ਆ ਤੁਹਾਨੂੰ, ਨਾਲ ਨਾਲ ਦਿਖਾਉਂਦੇ ਆ। ਓਕੇ ਜੀ, ਅਜੀਤ ਸਿੰਘ ਮੇਰੇ ਨਾਲ ਅੱਜ ਜਾਊਗਾ। ਓਕੇ ਜੀ, ਬੈਠਿਆ ਦਰਸ਼ਕਾਂ ਦੇ।
ਬਹੁਤ ਮੇਰਾ ਚੱਲਦਾ
ਕੀ ਹੋ ਗਿਆ?
ਗਰੋਥ ਪਾਉਂਦੀ ਪਈ ਵਿੱਚ ਚੱਲਦਾ ਹੀ ਨਹੀਂ ਪਿਆ।
ਗੋਲੀ ਕਰਾਂ?
ਨਹੀਂ ਨਹੀਂ, ਹੌਲੀ ਥੋੜੇ ਚੱਲ ਗਿਆ।
ਇਹ ਹਿਲਦਾ ਹੋਣਾ ਨਾ।
ਆਹੋ।
ਹੈਲੋ ਕਰੋ ਬਈ ਹਰਲੀਨ।
ਹਰਲੀਨ।
ਹੈਲੋ ਹੈਲੋ। ਅਰੇ ਦੀਦੀ ਫੇਵਰਿਟ ਲਾਈਨ ਆ ਗਈ।
ਕੀ ਕਹਿੰਦਾ?
ਅਜੀ ਦੀ ਫੇਵਰਿਟ।
ਹੁਣ ਜੀ ਅਸੀਂ ਤੁਰ ਕੇ ਚੜ ਰਹੇ ਆ ਪਹਾੜੀ ਤੇ, ਹਾਈਕਿੰਗ ਕਰ ਰਹੇ ਆ। ਆ ਬੱਚੇ ਕਹਿੰਦੇ ਹੀ ਕਰਨੀ ਆ, ਇਹਨਾਂ ਨੂੰ ਨਾਲੇ ਇੰਜੋਏ ਕਰ ਲੈਣਗੇ, ਬਰਫ਼ ਨਾਲ ਖੇਡ ਲੈਣਗੇ। ਹਰਲੀਨ ਅਮਰੀਕਾ ਵਿੱਚ ਵੀ ਜਾਂਦੀ ਸੀਗੀ ਘੁੰਮਣ ਹਾਈਕਿੰਗ ਤੇ?
ਨਹੀਂ।
ਤੂੰ ਨਹੀਂ ਜਾਂਦਾ ਸੀ, ਇਹ ਜਾਂਦੀ ਸੀਗੀ।
ਹਾਂ, ਲੇਕ ਤੇ।
ਆਹ।
ਉਹ ਮੈਂ ਵੀ ਤਾਂ ਲੇਕ ਤੋਂ ਹੀ ਜਾਂਦਾ ਸੀ।
ਹੈਂ?
ਮੈਂ ਵੀ ਤਾਂ ਲੇਕ ਤੇ ਜਾਂਦਾ ਸੀ।
ਤੇ ਉਹ ਕਹਿੰਦੀ ਨਹੀਂ ਜਾਂਦਾ ਸੀ ਤੂੰ।
ਮੈਂ ਤਾਂ ਕੋਈ ਹੋਰ ਜਾਂਦਾ ਸੀ।
ਉਹ ਦੇਖੋ ਮੋਹਰੇ ਤੁਰ ਕੇ ਆਏ ਉੱਪਰੋਂ, ਉਹ ਦੇ ਆਉਂਦੇ ਮੋਹਰੇ ਤੁਰ ਕੇ ਗਏ ਆ।
ਕੌਣ ਆਂਦਾ?
ਉਹ ਦੇਖ,
ਉਹ ਦਿਸ ਗਏ।
ਇਹ ਤਾਂ ਪਰ ਕਾਕੇ ਹੇਮਕੁੰਟ ਨੂੰ ਤੂੰ ਜਾ ਰਿਹਾ।
ਇਹ ਜੂਨ ਮਹੀਨੇ ਚ ਤੁਰਿਆ ਮੈਂ ਹੈਗਾ, ਜੂਨ ਹੀ ਆ ਨਾ।
ਹਰਲੀਨ ਤੇਰੇ ਤਾਂ ਲੱਤਾਂ ਹੁਣੇ ਹੀ ਭੂਆ ਭੂਆ ਕਰਨ ਲੱਗ ਪਈਆਂ, ਥੱਕ ਗਈ ਤੂੰ ਤਾਂ।
ਕੀ? ਨਹੀਂ।
ਹਾਂ,
ਨਹੀਂ।
ਉਹ ਦੇਖ ਲੈ ਕੁੱਤਾ ਵੀ ਉਹਨਾਂ ਦਾ ਨਾਲ ਹੀ ਆ,
ਹਾਂ।
ਬੱਚੇ ਨੂੰ ਵੀ ਟੰਗਿਆ ਆ ਪਿੱਛੇ।
ਉਹ ਯਾਰ, ਪੂਰਾ ਫੈਮਿਲੀ ਚੱਲਾ ਆ।
ਹਾਏ ਹਾਏ,
ਦੋ ਵਾਰੀ ਕਿਉਂ ਕਹਿੰਦੇ ਆ ਹਾਏ ਹਾਏ?
ਇੱਦਾਂ ਕਿਹਾ ਜਾਂਦਾ ਨਾ ਹਾਏ ਹਾਏ।
ਕਿਉਂ?
ਹੈਲੋ ਆ ਇੱਥੇ ਦੀ ਹਾਏ ਹਾਏ।
ਹਾਏ ਹਾਏ।
ਕਹਿੰਦੀ ਦੋ ਵਾਰੀ ਕਿਉਂ ਕਹਿੰਦੇ ਹਾਏ ਹਾਏ? ਉਹਦਾ ਢਿੱਡ ਦੁਖਦਾ ਤਾਂ ਕਹਿੰਦੇ ਆ।
ਅਜੇ ਲੈ ਤੇਰੇ ਪਿੱਠ ਦਾ ਸਹੀ ਕਰ।
ਉਹ ਵਾਲਾ ਤਾਂ ਪੈਲਸ ਸਾਡਾ ਆ।
ਅਜੀਤ ਕਿੱਦਾਂ ਲੱਗ ਰਿਹਾ?
ਸਹੀ ਹੈ।
ਮਜ਼ਾ ਆ ਰਿਹਾ? ਉਹਦੇ ਕਿੱਡੀ ਮੋਟੀ ਤੇ ਬਰਫ਼ ਦੇ ਕਿੱਡੀ ਮੋਟਾ
ਉਹ
ਮਨੀਆ, ਉਹਦੇ ਕਿੰਨੀ ਮੋਟੀ ਪਈ ਉਹ ਤੇ।
ਉਹ ਨਹੀਂ।
ਉੱਥੇ ਖੇਲਣਾ ਤੇ ਖੇਲ ਲੈ ਇੱਥੇ ਹੀ।
ਨਹੀਂ ਜਾਣਾ ਆ।
ਆਹ ਦੇਖੋ ਨਾ ਇੱਧਰ ਨੂੰ ਉੱਤਰ ਕੇ ਉਹ ਝਰਨਾ ਦੇਖਣਾ ਤਾਂ ਜਾ ਕੇ।
ਥੱਲੇ ਚਲੀਏ?
ਉਹ ਧਿਆਨ ਨਾਲ ਆਇਓ ਹਰਲੀਨ।
ਕੋਈ ਨਹੀਂ, ਇੱਥੇ ਤਾਂ ਕੁਛ ਨਹੀਂ ਹੁੰਦਾ। ਅਜੀ ਤੂੰ ਤਾਂ ਨਾਰਵੇ ਦਾ ਲੱਗਣ ਦਿਆ ਅੱਜ। ਤੂੰ ਨਾਰਵੇ ਜੰਮਿਆ ਸੀ?
ਨਹੀਂ।
ਇੱਧਰ ਦੇਖੋ।
ਹਾਂ।
ਹਰਲੀਨ, ਮੂੰਹ ਧੋ ਲਾ ਪਾਣੀ ਨਾ ਹੁਣ ਧੋ, ਚੱਲ।
ਇਹ ਤੇ ਚੱਲ।
ਰੁਕ ਜਾ, ਰੁਕ ਜਾ, ਪਰੇ ਹੋਈ, ਪਰੇ ਹੋਈ।
ਪਾਸ ਲਾ ਕੇ ਦੇਖਣਾ। ਪਾਸ ਲਾ।
ਅਜੀਤ, ਨਾ ਜਾਈ, ਤੂੰ ਨਾ ਜਾਈ।
ਚੱਲ ਚੱਲ, ਮੂੰਹ ਧੋ ਹੁਣ। ਉਧਰ ਨੂੰ ਰਹਿ।
ਬਸ।
ਲੈ ਵੀ ਸ਼ਾਟ ਲੈ। ਚੱਲ,
ਚਲੋ ਵੀਡੀਓ ਬਣਾਓ। ਅਗੇ ਕੀ ਕੋਣ ਵੀਡੀਓ ਬਣਾਓ।
ਤੂੰ ਕਿੱਧਰ ਨੂੰ ਆ ਗਈ ਆ ਫੇਰ?
ਇੱਥੇ ਹੋਇਆ। ਆ ਜਾਓ।
ਚਲੋ, ਹੋਰ ਫੇਰ ਚੌਧਰੀ, ਕੀ ਹਾਲ ਆ?
ਵਧੀਆ ਭਾਜੀ।
ਵਾਪਸ ਆ,
ਕਿਹੜਾ ਡਾਇਲੋਗ ਹੈ ਤੇਰਾ?
ਵਾਪਸ ਆ ਜਾ।
Do you like the mountains?
Yeah.
Really, are they pretty? Are they pretty?
I guess.
Bro, what would it be like if we lived here?
I don't know. No.
No.
That is a wild thing.
No, the, uh, uh, you can sleep in the snow. You know?
I want to die.
You're, mm, I'll be there. You're not dying alone. You're dying with me.
Yeah,
That's even better.
why is your why your snow knife is like it's
What?
It feels like it's summer, but it feels like it's winter.
Because it is. Everything's in winter here.
So cold here.
Yes.
ਜਿੰਨਾ ਠੰਡਾ ਜਿੰਨਾ ਠੰਡਾ ਤੁਹਾਡਾ ਖੂਨ ਆ, ਉਨਾ ਹੀ ਠੰਡਾ ਆ।
ਦੋਵੇਂ ਠੰਡਾ ਤਾਂ ਗਰਮ ਹੁੰਦਾ ਹੈ।
ਆ ਤੁਹਾਡੇ ਦਾ ਤੁਸੀਂ ਕੋਟਲਾ ਜਿਹੜਾ ਫੋਟੋ ਵੀ ਜਾਂਦੇ ਆ, ਫੋਟੋ ਆਏ ਮਜ਼ੇ ਲੈਂਦੇ ਆ, ਹੌਲੀ ਹੌਲੀ ਤੁਰ ਜਾਂਦੇ।
ਅਜੀਤ, ਕਿੱਦਾਂ ਲੱਗ ਰਿਹਾ?
ਸਹੀ ਆ।
ਮਜ਼ਾ ਆ ਰਿਹਾ?
ਹਾਂ।
ਤਿਲਕ ਨਾ ਜਾਈ ਹਰਲੀਨ, ਸਲਿੱਪਰੀ ਹੈ ਇੱਥੇ ਹੁੰਦਾ ਪਾਣੀ ਤੇ। ਹੱਥ ਲਾ ਪਾਣੀ ਨੂੰ, ਠੰਡਾ ਆ?
ਉੱਪਰ ਪਿਆ।
ਬਰਫ ਹੀ ਆ। ਹੋਰ ਗਲਵਜ਼ ਲਾ ਕੇ ਲਾ ਹੱਥ। ਕਿੱਦਾਂ ਕਿੱਦਾਂ ਆ
ਹਾਂ। ਗੁੱਡ।
ਅਜੀਤ? ਹੱਥ ਲਾ ਕੇ ਦੇਖ ਲੈ ਪਾਣੀ ਨੂੰ।
ਠੰਡਾ ਤੋਂ ਠੰਡਾ ਵੀ। ਮੇਰਾ ਮੂੰਹ ਮਮਾ ਲਾਲ ਹੀ ਹੋਇਆ ਆ।
ਲਾ ਹੱਥ। ਗਰਮ ਆ?
ਠੰਡਾ।
ਕਹਿੰਦਾ ਗਰਮ ਆ ਪਾਣੀ।
ਪੂਰਾ ਪੂਰਾ ਇੰਜੋਏ।
Three, two, one.
Harleen, enjoy ਹੋ ਰਿਹਾ? ਗੁੱਡ।
ਹਲੇ ਟੋਇਆ ਆ ਥੱਲੇ। ਉਹ ਬਰਫ ਨੂੰ ਮੁੜਿਆ ਵਾ ਠੀਕ ਆ। ਅਰੇ ਇੱਥੇ ਇੱਕ ਫੋਟੋ ਖਿੱਚਣੀ ਘੈਂਟ ਜਿਹੜੀ ਲਾਉਣੀ ਆ। ਆ ਬੁੱਧੇ ਪਾ ਗਿਆ ਫਿਰ।
ਚਲੋ ਭਾਜੀ,
ਜਾਣਾ ਕਿੱਧਰ? ਉਧਰੋਂ ਇੱਧਰ ਹੈ?
ਉਹ ਸਿੱਧੇ ਸਿੱਧੇ, ਇਧਰੋਂ ਇਧਰੋਂ ਇਧਰੋਂ।
ਇੱਧਰੋਂ।
ਹਾਂਜੀ।
ਮੈਂ ਤਾਂ ਤੂੰ ਟੌਰ ਕੱਢਣੀ ਆ ਤੇਰੀ ਨਾ ਖਰੀਦ ਕੇ
ਉਹ ਡਰੈਸ ਡਰੂਸਾਂ ਉਹਦੇ ਵਿੱਚ ਰਹਿ ਗਈਆਂ ਵਿਚਾਰੀਆਂ ਦੀਆਂ।
ਉੱਥੇ ਪਾ ਲੂਗੀ, ਉੱਥੇ ਤਾਂ ਦੋ ਤਿੰਨ ਵਾਰੀ ਚੇਂਜ ਕਰ ਲੂਗੀ ਨਾ।
ਠੰਡ ਠੰਡ
ਤੇ ਚੇਂਜ ਅੰਦਰ ਤੇ ਨਿਕਲ
ਸੁਸੂ ਕਰ ਲਾ ਸੀ
ਇਹਦੇ ਵਿੱਚ ਕਰ ਵੀਡੀਓ ਕਰ।
ਨਹੀਂ ਨਹੀਂ। ਓਏ, ਉਹ ਤੁਹਾਡਾ ਕੈਂਸਲ ਹੋ ਜਾਣਾ ਆ, ਰਹਿ ਨਹੀਂ ਦੋ।
ਚੱਲ ਮੈਂ ਕਰਾਵਾਂ, ਇੱਧਰ ਆ ਜਾ।
ਕੀ ਹੋਇਆ?
ਵੀਡੀਓ ਚੱਲ ਹੁਣ ਤੁਰੋ।
ਆਹ ਮਰੀਆ ਇੱਥੋਂ ਤੱਕ ਹੀ ਕਰਨਾ ਜਾਣਾ ਮੇਰਾ ਹੱਥ ਫੜ।
ਸੰਗਤਾਂ ਆ ਰਹੀਆਂ ਆ, ਔਖੀਆਂ ਚੜਾਈਆਂ ਚੜ ਰਹੀਆਂ।
ਲੈ ਚੱਕ ਕੇ ਮਾਰ ਹਲੀਮ ਦੇ ਉੱਪਰ। ਅੱਗੇ ਨਹੀਂ ਜਾਣਾ ਹੈਗਾ ਪੁੱਤ,
ਸਲਿੱਪਰੀ ਆ ਜੀਤ।
ਸਲਿੱਪਰੀ ਆ ਸਰ, ਬਰਫ਼ ਥੱਲੇ ਖੁਰ ਗਈ ਆ।
ਹਲੀਨ, ਕਿੱਦਾਂ ਰਿਹਾ ਸਫ਼ਰ?
ਜੇ ਮੇਰੇ ਅੱਧੀ ਇਹ ਕੀ ਆ? ਅੰਦਰ ਕੱਢਿਓ।
ਅਜੀਤ, ਉਧਰ ਨਹੀਂ ਜਾਣਾ ਪੁੱਤ।
ਅਜੀ ਮੈਂ ਚ ਕੀ ਪਾ ਦਿੱਤਾ ਯਾਰ? ਆਏ ਹਾਏ, ਕੱਢਿਓ। ਹੁਣ ਤਾਂ ਬਰਫ ਹੀ ਪਾ ਦੇ। ਅੱਜੀ ਨੂੰ ਕੁਝ ਹੋਰ ਹੀ ਬਣਾ ਦੇਣਾ ਆ ਮੈਂ।
ਟੋਪੀ ਇੱਦਾਂ ਰਹਿਣ ਦੇ ਲੀਨੇ, ਵਿੱਚ ਫੇਰ ਪੈਣੀ।
ਓਏ ਮੇਰਾ ਤਾਂ ਇੱਥੋਂ ਸੌਂ ਹੀ ਗਿਆ ਜਿੱਥੇ ਪਈ ਉਹ ਸੀ। ਓਏ ਹੋਏ ਹੋਏ,
ਤੇਰਾ ਬਸ।
ਇਹਦੇ ਵਿੱਚ ਅੱਗੇ ਨਾ ਜਾਈਏ।
ਠੰਡ ਲੱਗ ਗਈ।
ਹਲੀ ਨੇ ਇੱਕ ਗਲਾਸ ਜੀਤ ਨੂੰ ਦੇ।
ਨਹੀਂ ਦੋਨੋਂ
ਜੀਤ ਪਾ ਹੱਥ, ਜੀਤ ਪਾ।
ਹੁਣ
ਜਾਣ ਜਾਣ ਕੇ ਡਿੱਗਦੀ ਹਲੀ।
ਉਹ ਤੇ ਮੇਰੇ ਮਾਰਿਆ।
ਆ ਹੁੰਦਾ ਇੰਜੋਏ ਲੀਨੇ।
ਇਹਨੂੰ ਮਨੀਆ ਲਿਆ ਨੂੰ ਕੋਈ ਖਿੱਚ ਕੇ ਜਰਾ ਹਲੀਨ।
ਆ ਜਾ ਮੇਰੇ ਕੋਲ।
ਹੋ
ਆ ਪੀ ਲਾ, ਆ ਪੀ ਲਾ, ਮਾੜਾ ਜਿਹਾ ਪਾਣੀ ਪੀ ਲਾ।
ਲਿਆ ਨੂੰ, ਲਿਆ ਜਰਾ ਖਿੱਚ ਕੇ ਦੇਖੀ ਉਧਰ ਆਉਂਦੀ। ਲਿਆ ਲਿਆ ਇਹਨੂੰ।
ਓਏ, ਇੱਧਰ ਨੂੰ ਜਾ, ਇੱਧਰ ਨੂੰ।
ਇਹ ਤਾਂ ਬਣੀ ਹੋਣੀ ਆ ਤੁਸੀਂ। ਇਹ ਮੈਂ ਬੁਲੀ ਆ ਤੁਸੀਂ।
ਇਹਨੂੰ ਵੀ ਲੈ ਕੇ ਜਾ, ਇਹਨੂੰ ਵੀ, ਅਜੀਤ ਨੂੰ ਵੀ।
ਨਹੀਂ, ਰਹਿਣ ਦੇ।
ਓਏ।
ਓਏ ਹੋਏ, ਹੱਥ ਮੂੰਹ ਫੜਦੇ।
ਮੈਂ
ਕੋਈ ਨਹੀਂ, ਬੂਟ ਬਾਅਦ ਚ ਹੁਣ ਜਾ ਕੇ ਥੱਲੇ ਨਿਕਲ।
ਇਹ ਕੀ ਬਣ ਗਈ? ਇਹ ਕੀ ਬਣਾ ਦਿੱਤਾ?
ਇਹ ਤੂੰ ਪਹਿਲਾਂ ਆਪਣਾ ਮੂੰਹ ਸਾਫ਼ ਕਰ।